ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ। ਕਬੂਤਰ ਜ਼ਰੂਰ ਗੌਰ ਨਾਲ ਦੇਖਿਓ, ਕਬੂਤਰ ਸਾਰੇ ਹੀ ਭੈੜੇ ਨੇ ਇਹਨਾਂ ਦੇ, ਬਹੁਤ ਚੰਗੇ ਕਬੂਤਰ ਨੇ। ਤੇ ਦੱਸੀ ਬਾਈ, ਕਿਹੜਾ ਕੀ ਨਾਂ ਸੀ ਵੀਰ ਦਾ?
ਕਿਹੜੇ ਦਾ?
ਉਹ ਬਾਈ ਦਾ ਕੀ ਨਾਂ ਸੀ?
ਇਹਦਾ ਬਈ ਇਹ ਗਰਲਾਲ ਆ ਮੁੰਡਾ।
ਇਸੇ ਪਿੰਡੋਂ?
ਇਸੇ ਪਿੰਡ ਹਰੀਗੜ੍ਹ ਦਾ ਬਈ।
ਅੱਛਾ।
ਇਹ ਹਰੀ ਇਹ ਆਪਣੇ ਕਬੂਤਰ ਇਹੀ ਉਡਾਉਂਦਾ ਬਈ ਮੁੰਡਾ।
ਉਰੇ?
ਹਾਂ, ਇੱਕ ਆ ਮੁੰਡਾ ਧਨੌਲੇ ਦਾ।
ਹਾਂ।
ਕਾਕਾ, ਇਹ ਵੀ ਉਰੀ ਹੁੰਦੇ ਆ, ਦੋਨੇ ਮੁੰਡੇ ਉਰੇ ਆਪਣੇ ਕਬੂਤਰ ਉਡਾਉਂਦੇ ਆ ਬਈ।
ਓਕੇ।
ਹਾਂ। ਇਹੀ ਕਰਦੇ ਦੇਖ ਰੇਖ।
ਓਕੇ, ਇਹ ਮੁੰਡਾ ਕਾਕਾ ਧਨੌਲੇ ਤੋਂ ਸੀ?
ਇੱਕ ਕਾਕਾ ਧਨੌਲੇ ਤੋਂ ਆ, ਇਹ ਮੁੰਡਾ ਹਰੀਗੜ੍ਹ ਤੋਂ ਆ।
ਓਕੇ, ਸ਼ੀਰੇ ਦੇ ਪਿੰਡੋਂ ਆ ਗਿਆ।
ਹੂੰ। ਸਿਰੇ ਦੇ ਪਿੰਡੋਂ।
ਆ ਮਾੜਾ ਗੁਰਪ੍ਰੀਤ ਹੋਇਆ। ਆ ਦੱਸੋ ਜੀ।
ਇਹ ਬਈ ਚੀਨਾ ਆਪਣਾ ਵੱਡਾ ਕਬੂਤਰ ਆ ਜਿਹੜਾ, ਇਹ ਹੋ ਗਿਆ ਪੰਦਰਾਂ ਸੋਲਾਂ ਸਾਲਾਂ ਦਾ।
ਹੂੰ। ਓਕੇ।
ਹਾਂ, ਇਹਦੀ ਵੀ ਔਲਾਦ ਆਪਣੇ ਕੋਲ ਸਾਰੀ ਬਾਈ।
ਤੁਹਾਡੇ ਕੋਲੇ ਹੋ ਗਿਆ ਇਹਨਾਂ ਟਾਈਮ?
ਹਾਂ, ਆਪਣੇ ਕੋਲੇ ਹੋ ਗਿਆ ਇਹਨੂੰ ਬਈ।
ਬੱਲੇ ਬੱਲੇ ਬੱਲੇ, ਅੱਛਾ।
ਹਾਂ, ਘਰੇ ਦਾ ਹੀ ਬੱਚਾ ਇਹ ਵੀ ਚੌਦਾਂ ਪੰਦਰਾਂ ਸਾਲ, ਪੰਦਰਾਂ ਦਾ ਹੋ ਗਿਆ।
ਹੂੰ। ਤੁਹਾਡੇ ਕੋਲ ਹੀ ਗੱਡ ਬੱਚਾ ਨਿਕਲਿਆ?
ਹਾਂ ਯਾਰ, ਨਹੀਂ ਬੱਚਾ ਬਈ ਇਹ ਲਿਆਂਦਾ ਸੀ ਕਿਸੇ ਤੋਂ ਆਪਾਂ, ਬੱਚੇ ਹੁੰਦੇ ਆਏ ਸੀ ਉਦੋਂ ਪੰਜ ਛੇ ਬੱਚੇ, ਉਹ ਬਾਕੀ ਤਾਂ ਮਰ ਗਏ ਸੀ, ਇਹ ਬਚ ਗਿਆ ਸੀ।
ਅੱਛਾ। ਹਾਂ। ਕਿੱਧਰੋਂ ਆਇਆ ਵਾ ਇਹ?
ਇਹ ਬਈ ਇੱਥੋਂ ਆਪਣੇ ਧਨੌਲੇ ਤੋਂ ਹੀ ਆਇਆ ਹੋਇਆ ਕਿਸੇ ਬੰਦੇ ਕੋਲ, ਉਦੋਂ ਗਾਹਾਂ ਪੁੱਚੋ ਤੋਂ ਆਏ ਹੋਏ ਸੀ ਕਬੂਤਰ ਉਹਨਾਂ ਦਾ, ਇਹ ਪੁੱਚੋ ਵਾਲਿਆਂ ਦਾ।
ਓਕੇ।
ਤੇ ਇਹ ਆਪਾਂ ਬਾਜੀ ਛੱਡਤਾ ਸੀ ਲਿਆ ਕੇ, ਬਾਜੀ ਗਿਆ ਸੀ ਇਹ ਹਰ।
ਹੂੰ। ਹੂੰ।
ਅਹ ਵੀ ਗਰਮੀ ਬਹੁਤ ਸੀ ਜਿੱਦਣ ਇਹਨੂੰ ਛੱਡਿਆ ਸੀ, ਵੱਡਾ ਬਾਜੀ ਚ ਉੱਡੇ ਸੀ ਮਤਲਬ ਡੇਢ ਸੌ ਦੇ ਲਗਭਗ ਕਬੂਤਰ, ਛੇਵਾਂ ਸੱਤਵਾਂ ਇਹ ਹਰ ਗਿਆ ਸੀ।
ਹੂੰ।
ਤੇ ਫਿਰ ਇਹਨੂੰ ਅਸੀਂ ਰੱਖ ਲਿਆ ਸੀਗਾ। ਉਸ ਤੋਂ ਬਾਅਦ ਇਹਨੂੰ ਬਈ ਹਜ਼ਾਰ ਵਾਲੀ ਕਬੂਤਰੀਆਂ ਲਾਇਆ ਚਿੱਟੀਆਂ ਦੀ ਨਾ, ਤੇ ਉਹਦੇ ਨਾਲ ਇਹਦਾ ਰਿਜ਼ਲਟ ਫੁੱਲ ਚੰਗਾ ਆਇਆ ਬਈ।
ਹੂੰ। ਹੂੰ।
ਫੇਰ ਤਾਂ ਮੰਨ ਲਾ ਮੰਨ ਵੀ ਸਾਰੇ ਸਾਡੇ ਕੋਲ ਜਿੰਨੇ ਵੀ ਕਬੂਤਰ ਨੇ ਵੱਡੇ ਵੱਡੇ, ਸਾਰਿਆਂ 'ਚ ਇਹਦੀ ਮਿਸ ਆ। ਉਸ ਤੋਂ ਬਾਅਦ ਬਈ ਬਾਈ ਇਹਦੇ ਪੁੱਤ ਸੀ ਜਿਹੜੇ ਬਾਈ ਦੇ ਘਰੋਂ ਕਬੂਤਰੀਆਂ ਆਈਆਂ ਹੋਈਆਂ ਸੀਗੀਆਂ, ਬੱਲੂ ਦੇ ਲਿਆਂਦੀਆਂ, ਉਹਨਾਂ ਨਾਲ ਤਾਂ ਇਹਦਾ ਉਦੋਂ ਵੀ ਟੌਪ ਦਾ ਰਿਜ਼ਲਟ ਹੋ ਗਿਆ ਬਾਈ ਕਬੂਤਰ ਦਾ।
ਓਕੇ। ਹੂੰ। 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 ਓਕੇ।
ਹਾਂ, ਬਾਈ ਵਾਲੇ ਕਬੂਤਰਾਂ ਦਾ। ਹੁਣ ਅਸੀਂ ਬਾਈ ਵਾਲੇ ਤੇ ਬਸ ਇਹ ਦੋ ਹੀ ਆਪਣੇ ਕੋਲ ਕਬੂਤਰ, ਹੋਰ ਕਿਸੇ ਦਾ ਕਬੂਤਰ ਨਹੀਂ।
ਠੀਕ ਹੈ। ਇਹ ਛੱਡਿਆ ਛੁੱਡਿਆ ਤਾਂ ਨਹੀਂ ਕਿਤੇ?
ਇਹ ਛੱਡਿਆ ਸੀ ਬਾਈ, ਬਾਜੀ ਤੁਹਾਨੂੰ ਦੱਸੀ ਜਾਂਦਾ, ਇਹ ਹਰ ਗਿਆ ਸੀ ਬਾਈ ਆਪ ਤਾਂ।
ਹੂੰ।
ਗਾਹਾਂ ਇਹਦੇ ਇਹ ਛੱਡਿਆ ਸੀ ਇੱਥੇ ਪੂਰੇ ਪਿੰਡ ਨਾਲ ਹੀ ਆਪਣੇ, ਉੱਥੇ ਹਰ ਗਿਆ ਸੀ ਇਹ।
ਓਕੇ, ਕਿੱਥੇ ਸੀਗਾ? ਓਕੇ, ਸਹੀ ਹੈ। ਓਕੇ, ਸਹੀ ਹੈ। ਹੁਣ ਤੁਹਾਡੇ ਕੋਲ ਲਾ ਦੇ ਦੀ ਉੱਡਦੀ ਹੈ?
ਲਾ ਦੇ ਇਹਦੀ ਉੱਡਦੀ ਆ ਬਾਈ ਵਾਲੇ ਬੱਲੂ ਵਾਲਿਆਂ ਨਾਲ ਬਾਈ, ਬਹੁਤ ਚੰਗਾ ਰਿਜ਼ਲਟ ਆ।
ਹੂੰ। ਆਹ ਕੀ ਚੱਕਰ ਪੈ ਗਿਆ?
ਇਹ ਨੌਂਦਰ ਬਈ ਇਹਦੇ ਫੌਂਸੀਆਂ ਜਿਹੀਆਂ ਹੋ ਗਈਆਂ ਸੀ ਉਦੋਂ ਬੱਚੇ ਹੁੰਦੇ ਦੀ, ਨੌਂਦਰ ਕੱਟੀ ਹੋਈ ਆ।
ਹੂੰ, ਓਕੇ, ਸਹੀ ਹੈ ਬਾਈ। ਇਹ ਬਾਈ ਵੱਡਾ ਕਬੂਤਰ ਹੈ ਇਹਨਾਂ ਦਾ। ਠੀਕ ਹੈ ਵੀਰੇ, ਆਇਆ ਵਾ ਬੱਚਾ ਇਹ ਕਿਤੋਂ ਬਾਹਰੋਂ, ਤੇ ਬਾਈ ਕਹਿੰਦਾ ਵੀ ਚਾਰ ਪੰਜ ਆਏ ਸੀ ਬੱਚੇ ਨਾ।
ਹਾਂ, ਪੰਜ ਛੇ ਬੱਚੇ ਲਿਆਂਦੇ ਸੀ ਕਿਸੇ ਤੋਂ, ਇਹ ਉਹ ਦੂਜੇ ਤਾਂ ਮਰ ਮੁਰ ਗਏ ਸੀਗੇ, ਇਹ ਬਚ ਗਿਆ ਸੀ ਇਕੱਲਾ, ਇਹ ਵੱਡਾ ਹੋ ਗਿਆ ਸੀ, ਇਹਨੂੰ ਬਾਜੀ ਛੱਡਿਆ, ਬਾਜੀ ਹਰ ਗਿਆ।
ਹੂੰ। ਓਕੇ।
ਪੁੱਚੋ ਤੋਂ ਆਏ ਹੋਏ ਸੀ ਬੱਚੇ।
ਕਿਹਦੇ ਕਿਹਦੇ ਨਾਲ ਲਾ ਕੇ ਬੱਚੇ ਕਢਾਏ ਇਹਦੇ?
ਇਹਦੇ ਤਾਂ ਬਾਈ ਅਸੀਂ ਪਹਿਲਾਂ ਤਾਂ ਲਾਇਆ ਹਜ਼ਾਰ ਵਾਲੀ ਕਬੂਤਰੀਆਂ ਨੇ, ਤੈਨੂੰ ਦੱਸਿਆ, ਉਹਦੇ ਨਾਲ ਇਹਨੇ ਛੇ ਸੱਤ ਬੱਚੇ ਕੱਢੇ, ਕਿਸੇ ਛੇ ਸੱਤ ਹੀ ਜਿੱਤੇ।
ਹੂੰ। ਓ ਓ ਅੱਛਾ।
ਹਾਂ, ਤੇ ਉਸ ਤੋਂ ਬਾਅਦ ਬਾਈ ਜਿਹੜੀ ਨੀਲੀ ਆਈ ਸੀ ਤੇ ਕਾਕੇ ਕੇ ਘਰੋਂ ਚੰਨਾ ਵਾਲੇ ਤੁਹਾਨੂੰ ਦੱਸਿਆ ਸੀ ਵੀਡੀਓ 'ਚ, ਉਹ ਇਹਦੇ ਨਾਲ ਆਈ ਸੀ।
ਹੂੰ। ਓਕੇ।
ਉਹ ਇਹਦੇ ਨਾਲ ਲਾ ਕੇ ਇਹਨੇ ਫਿਰ ਜਿਹੜਾ ਤੁਹਾਨੂੰ ਦਿਖਾਉਣਾ ਦੂਜਾ ਕੱਢਿਆ ਚੀਨਾ ਪੁੱਤੇ ਦਾ, ਉਹ ਪੰਜ ਬਾਜੀਆਂ ਜਿੱਤਿਆ ਬਾਈ ਕੱਲਾ ਕਬੂਤਰ।
ਹਾਂ। ਓਕੇ। ਹੋਰ ਬੱਚੇ ਕਹੇ ਕੱਢੇ? ਕੱਢੀ ਬਾਈ, ਉਹ ਵੀ ਕੱਢੀ ਬੱਚਾ ਕਿਹੜਾ?
ਹਾਂ, ਉਹ ਆਹ ਵੱਡਾ ਚੀਨਾ ਫੜ ਲਾ ਕਾਕੇ ਬਾਜੀਆਂ ਵਾਲਾ।
ਓਕੇ। ਇਹ ਬਾਈ ਉਹਦੇ ਨਾਲ ਚੰਨਣ ਵਾਲੀ ਬਲੱਡ ਪਾ ਕੇ ਬਾਈ ਜਿੱਤੇ, ਸੌਰੀ ਕਾਕੇ ਬਾਈ ਕਾ ਤੇ
ਹਾਂ, ਕਬੂਤਰੀ ਆਈ ਸੀ ਉਹਨਾਂ ਦੇ ਘਰੋਂ, ਉਹਨੇ ਆਹ ਕਬੂਤਰ ਕੱਢਿਆ ਸੀ ਬਾਈ।
ਉਹ ਗੋਲੀ ਸੀ ਹਨਾ?
ਹਾਂ, ਉਹ ਗੋਲੀ ਸੀ ਬਾਈ।
ਆਹ ਬਲੱਡ ਕੱਢਿਆ ਵੀਰੇ ਉਹਨਾਂ ਨੇ।
ਹਾਂ, ਇਹ ਪੰਜ ਬਾਜੀਆਂ ਜਿੱਤਿਆ ਬਾਈ ਫਿਰ।
ਇਹ ਪੰਜ ਜਿੱਤਿਆ?
ਹਾਂ, ਇਹ ਪੰਜ ਜਿੱਤਿਆ।
ਕਿੱਥੇ ਕਿੱਥੇ?
ਇਹ ਖੁੱਡੀ ਜਿੱਤਿਆ ਸੀ ਇੱਕ, ਇੱਕ ਖੇੜੀ ਜਿੱਤਿਆ ਸੀ, ਜੋਧਪੁਰ ਜਿੱਤਿਆ ਸੀ, ਤੇ ਉਦੋਂ ਭੱਠਲਾਂ ਜਿੱਤਿਆ ਸੀ, ਤੇ ਇੱਕ ਬਾਜੀ ਰਾੜਾ ਸਾਹਿਬ ਕਣੀ ਪਿੰਡ ਸੀ, ਪਤਾ ਨੀ ਕਿਹੜਾ, ਉੱਥੇ ਜਿੱਤਿਆ ਸੀ ਬਾਈ ਇਹ।
ਹਾਂ। ਹਾਂ। ਹੂੰ। ਓਕੇ। ਓਕੇ, ਪੰਜ ਬਾਜ਼ੀਆਂ ਜੇਤੂ ਆ ਇਹ। ਹੋਰ ਕਿਹਦੇ ਨਾਲ ਲਾ ਕੇ ਕਢਾਏ ਬੱਚੇ?
ਇਹਦੇ ਇਹ ਇਹ ਬਾਈ ਵਾਲੀ ਨਾਲ, ਉਸ ਤੋਂ ਬਾਅਦ ਹਜ਼ਾਰ ਵਾਲੀ ਨਾਲ ਲਾਇਆ ਬਾਈ, ਜਦੋਂ ਚਿੱਟੀਆਂ ਦੀ ਨਾਲ ਉਹ
ਹੂੰ
ਰਨਿੰਗ ਵਾਲੀ ਨਾਲ ਲਾਇਆ ਇਹ ਵਾਲੀ ਇਹ ਵਾਲੀ ਕੱਲੀ ਰਹੀ ਸੀ ਇਹਦੀ ਆ ਚੀਨੇ
ਹਮ, ਹਜ਼ਾਰ ਵਾਲੀ ਨਾਲ ਕੱਢਿਆ ਨੇ। ਹਾਂ, ਉਹ ਬੋਪਾਰਾਂ ਵਾਲਾ ਕੱਢੀ
ਹੂੰ ਫੜੀਆਂ ਕਬੂਤਰ। ਅੱਛਾ,
ਲੈ ਕੇ ਕੱਪੜਾ ਇੱਧਰ ਆ ਜਾ ਆਪਣੀ ਵੀਡੀਓ ਚ। ਆਹੀ ਆ ਉਸ ਕਾਲ।
ਪੰਜ ਬਾਜ਼ੀਆਂ ਜੇਤੂ ਆ ਬਾਈ ਜੀ ਇਹ। ਠੀਕ ਹੈ ਜੀ। ਆਹ ਦੇਖੋ, ਲਿਓ ਜੀ।
ਆ ਬਾਈ ਹਜ਼ਾਰ ਵਾਲੀ ਨਾਲ ਕੱਢਿਆ ਵੱਡੇ ਚੀਨੇ ਨਾਲ।
ਇਸੇ ਨਾਲ ਹੀ।
ਨਾ ਨਾ, ਇਹ ਗੋਲੀ ਨਾਲ ਕਾਕੇ ਕਾਲੀ ਨਾਲ।
ਸੌਰੀ, ਉਹ ਦੂਜੇ ਨਾਲ। ਠੀਕ ਆ,
ਹਾਂ, ਇਹ ਵੱਡੇ ਵੱਡੇ ਉਹਦਾ ਹੀ ਆ ਚੀਨੇ ਦਾ।
ਉਹ ਵੀ ਫੜਾ ਦੇ ਮੈਨੂੰ।
ਫੜੀਆਂ ਤਾਂ ਛੱਡ ਦੇ ਅੰਦਰ।
ਆਹ ਦੱਸੋ ਹੁਣ।
ਇਹ ਕਬੂਤਰ ਫਿਰ ਇਹ ਹਜ਼ਾਰ ਵਾਲੀ ਕਬੂਤਰੀਆਂ ਲਾਇਆ ਚਿੱਟੀਆਂ ਦੀ ਨਾਲ, ਉਦੋਂ ਇਹਨੇ ਇਹ ਕੱਢਿਆ।
ਹੂੰ
ਉੱਪਰ
ਇਹ ਬੋਪਾਰਾਮ, ਹਾਂ ਇਹਦਾ ਪਿਓ ਇਹ ਬੋਪਾਰਾਮ ਜਿੱਤਿਆ ਫਿਰ।
ਹੂੰ, ਪਿਓ ਆ ਇਹਦਾ, ਇਹਦਾ ਇਹਦਾ ਪਿਓ ਆ ਇਹ ਸ਼ਾਮਾ ਪਿਓ ਆ ਇਹਦਾ।
ਹਾਂ ਸਾਵਾਂ ਬਈ, ਇਹ ਚਿੱਟਾ ਜਮਾ।
ਓਕੇ, ਸਹੀ ਹੋ ਗਿਆ। ਇਹ ਵੀ ਛ- ਛੱਡਿਆ ਕਿਤੇ?
ਇਹ ਛੱਡਿਆ ਬੋਪਾਰਾਮ ਬਈ, ਜਿੱਤਿਆ।
ਓਕੇ, ਕੀ ਵਿਨਰ ਆ ਇਹ?
ਅਹ ਵਿਨਰ ਪੈਸੇ ਸੀ, ਕਈ ਕਈ ਕਬੂਤਰਾਂ ਨੇ ਟਾਈਮ ਕਰਤਾ ਸੀ ਬਈ।
ਬਾਜੀ ਸੀ ਕੱਲੀ? ਓਕੇ,
ਹੂੰ, ਬੱਚਾ ਹੁੰਦੇ ਛੱਡਿਆ ਸੀ।
ਬੱਚਾ ਸੀ।
ਹੂੰ, ਸਹੀ ਆ। ਫੜੀ। ਇਹ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚ ਪਾ ਕੇ ਬਾਈ ਆਹ ਰਿਜ਼ਲਟ ਆਇਆ ਹਜ਼ਾਰ ਵਾਲਿਆਂ ਚ ਪਾ ਕੇ ਉਸੇ ਕਾਲੇ ਚੀਨੇ ਦਾ।
ਹਾਂ, ਇਹ ਵੱਡਾ ਹਜ਼ਾਰ
ਠੀਕ ਹੈ ਵੀਰੇ, ਉਮਰ ਬਹੁਤ ਆ ਉਹਦੀ। ਮੈਡੀਸਨ ਬ੍ਰਾਈਟਨੈਸ
ਰਨਿੰਗ ਵਾਲੀ ਨਾਲ ਲਾਇਆ ਹੋਇਆ ਵਾਲੀ ਉਹ ਕੱਲੀ ਰਨਿੰਗ ਵਾਲੀ ਨਾਲ।
ਹੁਣ ਸਹੀ ਦਿਸੂਗਾ ਤੁਹਾਨੂੰ ਪੱਲਾ ਇਹਦਾ। ਕੈਮਰੇ ਦਾ ਇਹ ਬੜਾ ਹੋਆ, ਫੋਨ ਦੇ ਵਿੱਚ ਉਹਨੇ ਆਪੇ ਐਡਜਸਟ ਕਰ ਲੈਣਾ ਹੁਣ। ਠੀਕ ਹੈ ਜੀ, ਇਹ ਹਜ਼ਾਰ ਵਾਲੇ ਨਾਲ ਬਲੱਡ ਪਾ ਕੇ ਇਹਦਾ ਉਹ ਕਰਿਆ, ਮਾਂ ਸੀਗੀ ਹਜ਼ਾਰ ਵਾਲਿਆਂ ਚ ਇਹਦੀ। ਠੀਕ ਹੈ ਵੀਰੇ, ਪੈਰ ਤੁਹਾਨੂੰ ਦਿਖਾਣੇ। ਅਗਲਾ ਫੜੀ ਪੈਰੇ ਪੁੱਤ।
ਕਿਹੜਾ
ਇਹ ਪੱਠਲਾ ਵਾਲਾ, ਇਹ ਉਹਦਾ ਬਾਜ਼ੀਆਂ ਜਿਹੜਾ ਕਈ ਬਾਜ਼ੀਆਂ ਜਿਹੜਾ
ਲੈ ਵੀਰੇ,
ਆ ਬਈ ਪੰਜ ਬਾਜੀਆਂ ਵਾਲੇ ਦਾ ਪੁੱਤ ਆ।
ਇਹ ਵੀ
ਉਹ ਸੱਚੀ ਹੈ ਕਾਲੇ ਚੀਨੇ ਦੇ।
ਹਾਂ ਇਹਦਾ
ਪੱਠਲਾਂ ਜਿੱਤਿਆ ਇਹਦਾ।
ਓਕੇ, ਇਹ ਉਹ ਕਿਹਦੇ ਨਾਲ ਲਾ ਕੇ ਨਿਕਲਿਆ ਹੈ?
ਇਹ ਲਾਇਆ ਸੀ ਬਾਈ, ਬਾਈ ਦੇ ਘਰੋਂ ਸਾਹ ਅੱਖੀ ਕਬੂਤਰੀ ਆਈ ਹੋਈ ਸੀ ਈਲਵਾਲ ਵਾਲਿਆਂ ਚੋਂ ਚਿੱਟੀ, ਉਹਦੇ ਨਾਲ ਆਹ ਕਬੂਤਰ ਲਾਤਾ ਆਪਾਂ ਬਾ- ਪੰਜ ਬਾਜੀਆਂ ਵਾਲਾ, ਫਿਰ ਆਹ ਕੱਢਿਆ ਉਹਨੇ।
ਹਾਂ ਹਾਂ, ਓਕੇ। ਹੂੰ, ਉਹਦਾ ਪੁੱਤ ਕਾਲੇ ਚੀਨੇ ਦਾ।
ਹਾਂ,
ਇਹ ਪੱਠਲਾਂ ਜਿੱਤਿਆ।
ਠੀਕ ਹੈ।
ਇਹ ਭੱਠਲਾਂ ਜਿੱਤਿਆ ਸੀ ਬਈ, ਛਾਤਰੀ ਤੇ ਬੈਠਿਆ ਸੀ ਇਹ।
ਹੂੰ
ਦੋ ਸੀ ਆਪਣੇ ਤੋਂ ਬ- ਬ- ਉਹ ਵੀ ਵੱਡੀ ਬਾਜੀ ਭੱਠਲਾਂ ਵਾਲੀ, ਦੋਨੇ ਆਪਣੇ ਰਹਿ ਗਏ ਸੀ, ਇੱਕ ਦਰਸ਼ਨ ਕਾ ਕਿਲਾ ਪੁਰਾਣਾ ਦਾ।
ਹੂੰ ਕਿੱਲਾ ਰਾਏਪੁਰ ਵਾਲਿਆਂ ਦਾ।
ਹਾਂ, ਤਿੰਨ ਕਬੂਤਰਾਂ ਚ ਬਾਜੀ ਹੋਈ, ਦੋ ਆਪਣੇ ਇੱਕ ਉਹਨਾਂ ਦਾ ਸੀ। ਇਹ ਬਾਈ ਅੱਧਾ ਪੌਣਾ ਘੰਟਾ ਵੱਧ ਉੱਡ ਕੇ ਛਾਤਰੀ ਤੇ ਬੈਠਾ, ਛਾਤਰੀ ਤੇ ਬਹਿ ਗਿਆ ਜਦੋਂ ਡੋਰ ਵਾਲੇ ਕਬੂਤਰ ਨੂੰ ਕੁੱਟਿਆ ਇਹਨੇ ਫੇਰ ਵੀ।
ਹੂੰ ਓਏ ਹੋਏ, ਬਾਈ ਬਾਈ ਜਿੱਤ ਗਏ।
ਹਾਂ, ਬਾਜੀ ਜਿੱਤ ਕੇ ਗੱਲੇ ਨੇ ਬਈ ਉਹ।
ਹਾਂ, ਇੰਨਾ ਸੌਖਾ ਬੈਠਿਆ ਮੰਨ ਲਾ।
ਹਾਂ, ਇੰਨਾ ਸੌਖਾ ਸੀਗਾ ਵੀ ਉਹ ਡੋਰ ਵਾਲੇ ਕਬੂਤਰ ਨੂੰ ਕੁੱਟਿਆ ਗੁੜਕ ਕੇ।
ਹਾਂ, ਸਹੀ ਹੈ ਵੀਰੇ, ਇਹੀ ਨਸਲ ਹੈ। ਪਹਿਲਾਂ ਕਹਿ ਕੇ ਹਟਿਆ ਮੈਂ ਵੀ ਕਬੂਤਰ ਜ਼ਰੂਰ ਦੇਖਿਓ। ਲਓ ਜੀ, ਅਗਲਾ ਦਿਓ ਜੀ।
ਇਹ ਹਸਨਪੁਰ ਵਾਲਾ।
ਲਓ ਜੀ, ਇਹ ਦੱਸਿਓ ਜੀ।
ਇਹ ਹਸਨਪੁਰ ਜਿੱਤਿਆ ਸੀ ਬਾਈ ਕਬੂਤਰ ਆਪਣਾ।
ਹੂੰ।
ਜਿੱਦਣੇ ਪੰਜ ਕਬੂਤਰਾਂ ਨੇ ਬਾਜੀ ਕਰੀ, ਇੱਕ ਆਪਣਾ ਬਾਈ ਗੁਲਜ਼ਾਰ ਕਾ ਤੇ ਤਲਵਿੰਦਰ ਕਾ, ਇੱਕ ਨਿੱਕੇ ਕਾ, ਇੱਕ ਹੋਰ
ਹੂੰ। ਹੂੰ। ਹੂੰ।
ਮਹਿਮਾ
ਇੱਕ ਮਹਿਮਾ ਸਿੰਘ ਵਾਲਿਆਂ ਦਾ ਸੀ।
ਓਕੇ।
ਤੇ ਇਹ ਬਾਈ ਵਾਲਿਆਂ ਦੀ ਆ ਬਾਈ, ਬੱਲੂ ਵਾਲਿਆਂ ਦਾ।
ਠੀਕ ਹੈ। ਹੂੰ।
ਦੋਨਾਂ ਪਾਸੇ।
ਹਾਂ, ਦੋਨਾਂ ਪਾਸਿਓਂ ਬਾਈ ਵਾਲਿਆਂ ਦਾ।
ਓਕੇ।
ਕਬੂਤਰੀ ਵੀ ਬਾਈ ਦੇ ਘਰੋਂ ਆਈ ਸੀ, ਕਬੂਤਰ ਵੀ ਬਾਈ ਦੇ ਘਰੋਂ ਆਇਆ ਸੀ।
ਹੂੰ।
ਸ਼ਾਖੇ ਸੀ ਇਹਦੇ ਮਾਂ ਪਿਓ ਦੋਨੇ।
ਸਹੀ ਹੈ। ਮਾਂ ਪਿਓ ਦੋਨੇ ਇਹਦੇ ਸਾਖੇ ਸੀ?
ਹਾਂ, ਸਾਖੀ ਸੀ ਬਈ ਦੋਨੇ।
ਓਕੇ। ਬਲੱਡ ਸਾਰਾ ਹੀ ਬਾਈ ਵਰਗਾਂ ਕੋਲੇ ਬਾਈ ਬੱਲੂ ਮੋੜ ਦਾ, ਉਸਤਾਦ ਬੱਲੂ ਮੋੜ।
ਹੂੰ।
ਲਿਓ ਜੀ।
ਡਿੰਗੀ ਕਾਂਤ ਵਾਲਾ।
ਇਹ ਬਿੰਗੀ ਕਾਂਤ ਵਾਲਿਆਂ ਦਾ ਬਾਈ।
ਓਕੇ।
ਹੂੰ।
ਇਹ ਕੱਲਾ ਜੀ।
ਲਓ ਜੀ।
ਇਹ ਕੱਲਾ ਜਿੱਤਿਆ ਸੀ ਬਈ ਦਤਾਲ।
ਹੂੰ।
ਜਮਾਂ ਨਰੋਲ ਕੱਲਾ ਕੱਲ, ਬਾਜੀ ਵੀ ਕੱਲੇ ਨੂੰ ਸੀਗੀ।
ਓਕੇ।
ਹਾਂ, ਪੈਂਹਠ ਕੁ ਕਬੂਤਰ ਉੱਡੇ ਸੀ ਮਤਲਬ।
ਸਹੀ ਹੈ। ਇਹ ਇਹ ਰੰਗ ਸ਼ੁਰੂ ਤੋਂ ਹੀ ਇਦਾਂ ਦਾ ਕਿ ਬਦਲਿਆ ਨੇ?
ਨਹੀਂ ਵੀ ਸ਼ੁਰੂ ਤੋਂ ਇਦਾਂ ਦਾ ਹੀ ਹੈ ਇਹ।
ਹੂੰ।
ਬਿੰਗੀ ਕਾਂਤ ਵਾਲੇ ਬਾਈ ਦੇ ਘਰੋਂ ਆਇਆ ਸੀ ਇਹਦਾ ਪਿਓ ਮੱਲੂ ਦਾ।
ਹੂੰ। ਓਕੇ।
ਇਹ ਹੁੰਨਾ।
ਸਹੀ ਹੈ। ਇਹ ਬਿੰਗੀ ਕਾਂਤ ਵਾਲਿਆਂ ਦੇ ਬਲੱਡ ਚੋਂ ਆ ਬਾਈ। ਠੀਕ ਹੈ ਜੀ। ਪੂਛ ਵੀ ਨੇ ਕਾਲੇ ਚੀਨੇ, ਇਹ ਸਾਰਿਆਂ 'ਚ ਹੀ ਆ।
ਆਹ ਬੀੜੀ ਵਾਲੇ ਦਿਆਲਗੜ੍ਹ ਵਾਲੇ ਦਾ
ਕਾਲਾ ਚੀਨਾ ਵਾਲਾ ਬਲੱਡ ਇਹ ਸਾਰਿਆਂ 'ਚ ਹੀ ਆ ਇਹਨਾਂ 'ਚ।
ਇਹ ਵੀ ਬਾਈ ਵਾਲਾ ਤੇਲੂ ਵਾਲਾ।
ਬਾਈ ਬੱਲੂ ਵਾਲਿਆਂ ਦੀ, ਤੇਲੂ ਵਾਲਿਆਂ
ਠੀਕ ਹੈ ਜੀ। ਅੱਖ ਤੁਹਾਨੂੰ ਜ਼ਰੂਰ ਇੱਕ ਵਾਰੀ ਫੇਰ ਦਿਖਾ ਉਹਨਾਂ ਦੀ। ਇੱਕ ਉਹ ਟੀਰਾ ਜਾਂ ਕਬੂਤਰ ਕੱਢ ਲਿਆ ਸੀਗਾ, ਇੱਕ ਕੱਢਿਆ ਨਹੀਂ ਉਹ ਜਿਹੜਾ ਮੈਂ ਫੜਿਆ ਸੀ ਉੱਥੇ।
ਦਿਲਾਂ ਵਾਲਾ ਉਹ ਲਿਆਈ ਫੜ ਕੇ, ਜਿਹਦੇ ਸੱਲਾ ਨਹੀਂ ਪਾਇਆ ਹੋਇਆ, ਦਿਲਾਂ ਵਾਲਾ ਕਾਲਾ ਚੀਨਾ।
ਹਾਂ। ਲਓ ਜੀ,
ਦਾ।
ਆਹ ਦੱਸੋ ਜੀ,
ਹੂੰ।
ਆਹ ਦੱਸੋ ਜੀ।
ਇਹ ਬਾਈ ਵੀਰਾ ਵੀਰੇ ਵਾਲ ਜਿੱਤੀ ਸੀ ਆਪਣੀ ਇੱਕ ਐਤਕੀ।
ਹੂੰ।
ਤੇ ਦਿਆਲਗੜ੍ਹ ਕੱਲਾ
ਅਹ ਇੱਕ ਦਿਆਲਗੜ੍ਹ ਜਮਾ ਕੱਲਾ ਰਿਹਾ ਸੀ ਖੜਾ ਤੁਹਾਨੂੰ ਅੱਛਾ, ਇਹ ਉਹਦਾ ਪਿਓ ਆ ਦੋਨਾਂ ਦਾ।
ਹੂੰ। ਅੱਛਾ ਅੱਛਾ, ਉਹਦਾ ਪਿਓ ਆ ਇਹ।
ਇਹ ਬਾਈ ਦੇ ਘਰੋਂ ਇਹਦੀ ਮਾਂ ਤੇਲੂ ਵਾਲੇ ਦੀ, ਖੱਟੀਆਂ ਦੀ,
ਅੱਛਾ।
ਮੁੱਲ ਵਾਲਿਆਂ ਦੀ।
ਓਕੇ, ਸਹੀ ਆ।
ਮੁੱਲ ਵਾਲਿਆਂ ਦੀ। ਇਹਦੀ ਮਾਂ ਬੱਲੂ ਬਾਈ ਦੇ ਘਰੋਂ ਆਈ ਸੀ।
ਇਹਦੀ ਮਾਂ ਸੀ। ਲਾਈ ਕਿਹਦੇ ਨਾਲ ਸੀ ਉਹ?
ਉਹ ਲਾਈ ਸੀ ਬਾਈ ਆਪਾਂ ਜਿਹੜਾ ਦੱਸਿਆ ਉਹਨੂੰ ਬੋਪਾ ਰਾਮ ਵਾਲਾ ਕਬੂਤਰ ਜਿੱਤਿਆ ਸੀ, ਉਹਦੇ ਨਾਲ ਲਾਈ ਸੀ।
ਹੂੰ।
ਉਸ ਨੇ ਸੀ ਨਾ।
ਹਾਂ, ਚੀਨਿਆਂ ਨਾਲ ਲਾਈ ਕੇ ਇਹ ਕੱਢਿਆ ਸੀ।
ਹਾਂ।
ਇਹ ਗਾ ਗਾਹਾਂ ਇਹ ਆ ਖੱਟੀਆਂ ਖਲੇ ਕਬੂਤਰ ਨਾਲ ਲਾਇਆ।
ਓਕੇ।
ਇਹਦੇ ਦੋ ਛੱਡੇ ਸ਼ਾਇਦ ਕੀ, ਇੱਕ ਜਮਾ ਨਰੋਲ ਕੱਲਾ ਰਿਹਾ ਦਿਆਲਗੜ੍ਹ ਤੇ ਇੱਕ ਆਪਣੇ ਨੇ ਉੱਥੇ ਤੀਜਾ ਨੰਬਰ ਬਣਾਇਆ ਸੀ ਵੀਰੇ ਵਾਲ।
ਹਾਂ। ਹੂੰ। ਓਕੇ, ਸਹੀ ਆ। ਲਿਓ।
ਆ ਤਾਂ ਉਹੀ ਆ ਗਿਆ।
ਹੂੰ।
ਆ ਉਨਾਹਠ ਨੰਬਰ।
ਇੱਕ ਮਿੰਟ, ਆਹ ਦਿਖਾ ਦਾਂ।
ਇੱਥੋਂ ਪੱਥੋਂ ਲਹਿਰੇ ਲੂਰੇ ਵਾਲੀ ਦਾ ਕੱਲੀਆਂ ਰਹੀਆਂ।
ਲਓ ਜੀ,
ਇਹ ਐਤਕੀ ਉੱਡਣ ਵਾਲਿਆਂ ਚੋਂ ਬਈ।
ਆਹ ਜ਼ਰੂਰ ਚੈੱਕ ਕਰਿਓ ਜੀ ਕਬੂਤਰ।
ਕੱਦ ਦੀ ਵੀ ਜਮਾਂ ਹੀ ਨਿੱਕੀ ਜਿਹੀ।
ਇਹ ਉੱਡਣ ਵਾਲੇ ਚੋਂ ਤੈਨੂੰ ਸੋਹਣੀ ਲੱਗੀ ਤੂੰ ਕਹ ਦਿਖਾਉਣੀ ਆ, ਮੈਂ ਫੜ ਲਿਆ।
ਆਹੋ, ਨਿਕ ਲਾ ਕੇ ਨਾ ਪਤਾ ਕਰ ਦੇਖਣਾ ਇਹਨੂੰ ਵੀ। ਕਿਵੇਂ ਉੱਡਦੀ ਹੈ ਬਾਈ ਇਹ ਵੈਸੇ?
ਬੱਚਾ ਹੁੰਦਾ ਤਾਂ ਵੀ ਫੁੱਲ ਉੱਡਿਆ, ਹੁਣ ਮੂਹਰੇ ਛੱਡਾਂਗੇ।
ਵੀਰੇ ਵਾਲੀ ਦਾ ਉਹਦੀ ਮਾਂ ਇੱਕੋ ਹੀ ਨੇ ਵੀਰੇ ਵਾਲੀ ਦੀ।
ਅੱਛਾ, ਇੱਕ ਮਾਂ ਹੈ ਇਹਦੀ, ਪਿਓ?
ਵੀਰੇ ਵਾਲ ਜਿੱਥੇ ਸੀ ਜਿਹੜੀ ਪਿਓਾਂ ਦਾ ਫਰਕ ਆ ਵੀਰੇ
ਪਿਓ ਦਾ ਫਰਕ ਹੈ।
ਪਿਓ ਕਿੱਧਰਲੇ ਪਾਸੇ ਵਾ?
ਵਾਲੀ ਦੀ ਮਾਂ।
ਪਿਓ ਇਹਦੇ ਨਾਲ ਲਾਇਆ ਸੀਗਾ ਬਾਈ ਦੇ ਘਰੋਂ ਜਲੂਰ ਵਾਲੇ ਵੱਜਦੇ ਨੇ ਉਹਨਾਂ ਦਾ।
ਹੂੰ। ਓਕੇ।
ਬਾਈ ਦੇ ਬੱਲੂ ਦੇ ਝਲੂਰ ਵਾਲੇ ਬਾਈ ਦਾ ਜਿਹੜਾ ਉਹਨਾਂ ਦਾ ਆਇਆ ਹੋਇਆ ਸੀ ਆਪਣੇ ਕੋਲ ਵੱਡਾ ਕਬੂਤਰ, ਉਹਦੇ ਪੁੱਤ ਲਾਇਆ ਹੋਇਆ ਸੀ ਇਹਦੇ ਨਾਲ ਝਲੂਰ ਵਾਲੇ ਦਾ।
ਹਾਂ, ਓਕੇ, ਸਹੀ ਆ।
ਖੱਟੀਆਂ ਦਾ ਚਿੱਟਾ ਸੀ।
ਕਾਲਾ ਚੀਨਾ, ਕਾਲੀਆਂ ਨੌਂਦਰਾਂ ਜੀ, ਵਿੱਚ ਲਾਲ ਚੀਨਾ ਵੀ ਆ।
ਹਾਂ ਚੱਲ
ਤਿੰਨ ਰੰਗ ਨੇ ਜਿਹੜੀ ਗੱਲ ਆ, ਤਿੰਨ ਰੰਗ ਵਾਲੇ ਕਬੂਤਰ ਜਿੰਨਾ ਕਿ ਸਾਨੂੰ ਪਤਾ ਭਰਾਵਾ ਬਾਹਲੀ ਤਾਂ ਹੈ ਨਹੀਂ ਨੌਲੇਜ, ਵੀ ਚੰਗੇ ਹੀ ਹੁੰਦੇ ਆ। ਲਓ ਜੀ ਵੀਰੇ, ਆ ਲਿਓ ਜੀ।
ਕਾਕੇ ਛੱਡਿਆ ਆ ਬਾਈ ਬਾਈ ਦੇ ਉਨਾਹਠ ਨੰਬਰ ਵਾਲੇ ਬਾਈ ਦੇ ਜਿਹੜੇ ਉਨਾਹਠ ਨੰਬਰ ਵਾਲੇ ਦੀ ਆਪਣੇ ਕੋਲ ਕਬੂਤਰੀ ਸੀਗੀ, ਉਹਦਾ ਪੁੱਤ ਆ।
ਹੂੰ। ਗੁਰਪ੍ਰੀਤ, ਉਹ ਕਬੂਤਰ ਕਿਹਾ ਜੀ ਉਨਾਹਠ ਨੰਬਰ ਵਾਲਾ ਇਹਦਾ?
ਚੀ ਕਾਲਾ ਚੀਨਾ ਹੀ ਹੈ ਬਈ, ਉਹ ਵੀ ਇਹੋ ਜਿਹਾ, ਉਹ ਇਹ ਤੋਂ ਵੱਧ ਆ, ਅੱਖਾਂ ਚਿੱਟੀਆਂ ਹੀ ਨੇ।
ਅੱਖਾਂ ਉਹ ਵੀ ਚਿੱਟੀਆਂ ਦਾ।
ਹਾਂ, ਤੇ ਇਹ ਅ, ਉਹਦਾ ਆਪਣੇ ਘਰੇ ਬਾਈ ਦੇ ਘਰੋਂ ਚਿੱਟੀ ਆਈ ਹੋਈ, ਚਿੱਟੀਆਂ ਦੀ ਉਨਾਹਠ ਨੰਬਰ ਵਾਲਿਆਂ ਚੋਂ ਇਹ ਉਹਦਾ ਪੁੱਤ ਆ।
ਹਾਂ, ਓਕੇ,
ਇਹ ਘਰੇ ਉੱਡਦਾ ਸੀਗਾ, ਉਹ ਬਾਜੀ ਉਦੋਂ ਛੱਡਿਆ ਨੀ ਗਿਆ ਸੀ, ਰੱਖ ਲਿਆ। ਇਹਦੀਆਂ ਗਾਹਾਂ ਦੋ ਕਢਾ ਕੇ ਛੱਡੀਆਂ ਬਈ, ਇੱਕ ਪਿੱਥੋਂ ਉਹਦਨੇ ਵੀ ਫੁੱਲ ਉੱਡੀ, ਜਮਾ ਕੱਲੀ ਰਹਿ ਗਈ ਸੀ।
ਹਾਂ ਹਾਂ,
ਊਂ ਤਾਹਾਂ ਕਬੂਤਰ ਟੈਮ ਟਮਕਦੇ ਸੀ, ਦੂਰਬੀਨ ਨਾਲ ਦੇਖੇ ਗੁਰਮੌੜਾ ਨੇ, ਕਹਿੰਦਾ ਹੈਗੇ ਨੇ, ਫਿਰ ਤਿੰਨ ਕਬੂਤਰਾਂ 'ਚ ਬਾਜੀ ਕਰਤੀ ਸੀ, ਉਹ ਰਹਿ ਕੱਲੀ ਵੀ ਗਈ ਸੀ ਜਮਾ ਆਪਣੀ।
ਹੂੰ ਹੂੰ, ਓਕੇ,
ਤੇ ਉਦੋਂ ਬਾਅਦ ਇੱਕ ਬਈ ਇਹਦੀ ਅ, ਮੈਂ ਛੱਡੀ ਲਹਿਰੇ,
ਹੂੰ
ਇਹਦੇ ਉੱਤੇ ਵੀ
ਲਹਿਰੇ ਵੀ ਉਦਨੇ ਵੀ ਬਈ ਬਾਜੀ ਆਈ ਚਾਰ ਪੰਜ 'ਚ ਮੈਂ ਕਰ ਗਿਆ, ਤੇ ਬਈ ਆਪਣੀ
ਹੂੰ,
ਸੱਤ ਵਜੇ ਬੈਠੀ
ਸੱਤ ਵਜੇ ਬੈਠੀ ਬਈ, ਸਾਢੇ ਕੁ ਚਾਰ ਪੰਜ ਵਜੇ ਬਾਜੀ ਹੋ ਗਈ ਸੀ, ਸੱਤ ਵਜੇ ਡਿੱਗੀ ਜਮਾ ਜਮਾ ਸੱਤ ਵਜੇ।
ਅੱਛਾ, ਸੱਤ ਵਜੇ, ਤਿੰਨ ਸਾਢੇ ਤਿੰਨ ਘੰਟੇ ਬਾਅਦ ਉੱਡੀ।
ਹਾਂ ਹਾਂ, ਇਹਦੀ ਧੀ ਸੀ ਬਈ।
ਓਕੇ,
ਜਾਂਦੀ ਬਹੁਤ ਭਲਾਈ ਉਹ।
ਹਾਂ, ਅਸੀਂ ਭਾਲੀ ਵੀ ਬਹੁਤ ਬਾਈ, ਜੰਟੀ ਸੀ ਜਾਉਂਦਾ ਨਾਲ ਨਾਲ ਡਿੱਗ ਪਈ ਸੀ ਗਾਹਾਂ ਜਾ ਕੇ ਕਿਤੇ ਹੋਰ, ਉੱਥੋਂ ਕੋਈ ਚੱਕ ਚੁੱਕ ਕੇ ਲੈ ਗਿਆ ਬਈ।
ਹਾਂ ਹਾਂ, ਓਕੇ, ਸਹੀ ਆ।
ਇਹਦੀ ਧੀ ਸੀਗੀ,
ਕਹੇ ਜੀ ਸੀ ਉਹ?
ਉਹ ਵੀ ਬਾਈ ਕਾਲੀ ਚੀਨੀ ਸੀ,
ਕਾਲੀ ਚੀਨੀ ਚਿੱਟੀਆਂ ਦੀ
ਹੂੰ,
ਚਿੱਟੀਆਂ ਦੀ।
ਲਾਲ ਬਗਲ ਸੀ ਉਹਦੀ।
ਓਕੇ, ਸਹੀ ਹੋ ਗਿਆ। ਲਿਓ ਜੀ ਅਗਲਾ।
ਝਾਲਰ ਵਾਲਿਆਂ ਦਾ।
ਆ ਬਾਈ ਦੇ ਝਾਲਰ ਵਾਲੇ ਬਾਈ ਦਾ ਬਾਈ ਜਿਹੜਾ ਉਹਨਾਂ ਦਾ,
ਹੂੰ, ਲਓ ਜੀ।
ਇਹਦਾ ਤਾਂ ਬਾਈ ਕੋਈ ਬੱਚਾ ਹੀ ਨਹੀਂ ਹਾਰਿਆ ਸਾਡੇ ਕੋਲ ਕਦੇ।
ਹੂੰ,
ਬਾਲੇ ਚੰਗਾ ਇਹਦਾ, ਇਦੋਂ ਚੰਗਾ ਤਾਂ ਮੰਨ ਲਾ ਵੀ ਰੱਬ ਦਾ ਨਾਂ ਹੈ।
ਕਿਹਦੇ ਕਿਹਦੇ ਨਾਲ ਬੱਚੇ ਕਢਾ ਲਏ ਇਹਦੇ?
ਇਹ ਤਾਂ ਸਾਰੀਆਂ ਨਹੀਂ ਕਢਾ ਲਏ।
ਹਾਂ
ਇਹਦੀ ਜ਼ਿਆਦੇ ਉੱਡਦੇ ਨੇਗੇ, ਜਿਹੜਾ ਤੈਨੂੰ ਬ- ਪੰਜ ਬਾਜੀਆਂ ਵਾਲਾ ਦਿਖਾਇਆ ਬਾਈ, ਉਹਦੀ ਧੀ ਨਾਲ।
ਹਾਂ, ਅੱਛਾ,
ਹਾਂ, ਉਹਦੀ ਧੀ ਨਾਲ ਤੇ ਬਹੁਤ ਚੰਗਾ ਰਿਜ਼ਲਟ ਆ, ਉਹਦੇ ਨਹੀਂ ਲੱਗਿਆ ਹੁੰਦਾ, ਹੁਣ ਤਾਂ ਦੋ ਸਾਲ ਹੋ ਗਏ।
ਹਾਂ,
ਦੋ ਕੱਢਦੇ ਚਾਰ ਕੱਢਦੇ, ਬਸ ਉਹਨੇ ਜਿੱਤਣਾ ਹੀ ਆ।
ਓਕੇ। ਉੜਦੇ ਕਿਵੇਂ ਆ ਉਹ? ਉੱਚੇ ਨੀਵੇਂ?
ਫੁੱਲ ਉੱਡਦੇ ਆ ਬਾਈ, ਉੱਚੇ ਨੀਵੇਂ ਉਹਦਾ ਮੰਨ ਲਾ ਵੀ ਕਰਦਾ ਕੱਢ ਹੀ ਉੱਡਦਾ ਮਰੂ ਮਰੂ।
ਇਹ ਕਬੂਤਰ ਦੋ ਘੰਟੇ ਵੱਧ ਉੱਡਦਾ ਘਰੇ ਵੀ ਹੋਰ ਕਬੂਤਰਾਂ ਨਾਲੋਂ।
ਹਾਂ,
ਹਾਂ ਵੀ ਘਰੇ ਵੀ ਜੇ ਪੰਜਾਹ ਫਿਰਦੇ ਨੇ, ਉਹਨਾਂ ਨੇ ਸਾਰਿਆਂ ਨਾਲੋਂ ਵੱਧ ਹੀ ਉੱਡਣਾ।
ਓਕੇ, ਸਹੀ ਹੈ ਬਾਈ।
ਆਹ ਮੋਟਰਸਾਈਕਲ ਵਾਲੀ ਦਾ ਪਿਓ,
ਲਿਆ ਲਿਆ।
ਇਹਦਾ ਪਿਓ ਵੀ ਤਿੰਨ ਵਜੇ ਜਿੱਤਾ ਹੈ। ਇਹਦੀ ਭੈਣ ਦਾ ਚੀਨੇ ਦੀ ਦਾ ਰਾਜਗੜ੍ਹ।
ਹੂੰ, ਓਕੇ,
ਰਾਜ ਕੱਟ ਤੇ ਉਹ।
ਇੱਕ ਵਡੇਰਾ, ਇੱਕ ਉੱਧਰ ਕੋਠਾਂ ਜਾਂਦੀ
ਲਿਆਓ ਜੀ। ਹੂੰ, ਇਹ ਦੱਸੋ ਜੀ।
ਇਹ ਬਾਈ ਜਿਹੜੀ ਆਪਣੀ ਮੋਟਰਸਾਈਕਲ ਜਿੱਤੀ ਸੀ ਉਹਦਾ ਪਿਓ ਆ ਬਾਈ।
ਹੂੰ ਓਕੇ।
ਤੇ ਕਾਲੇ ਰੂਮੀ ਵਾਲੇ ਕਲੱਬ ਦੀ ਬਾਈ ਦੀ ਬਾਜੀ ਸੀ ਜਿਹੜੀ ਗੁਰੂ ਸਰ ਕੌਂਕੇ, ਹਾਂ ਉੱਥੋਂ ਮੋਟਰਸਾਈਕਲ ਜਿੱਤੀ ਸੀ ਜਿਹੜੀ, ਉਹਦਾ ਪਿਓ ਆ ਬਾਈ ਇਹ।
ਗੁਰੂ ਸਰ ਕੌਂਕੇ। ਹੂੰ ਓਕੇ, ਬਹੁਤ ਵੱਡੀ ਗੱਲ ਆ ਬਾਈ, ਕਾਲਾ ਰੂਮੀ ਪੀਜਨ ਕਲੱਬ ਇਸ ਟਾਈਮ ਟੌਪ ਤੇ ਚੱਲ ਰਿਹਾ। ਮਾਲਕ ਸੁੱਖ ਰੱਖੇ, ਇਸ ਸਾਲ ਵੀ ਬਾਜ਼ੀਆਂ ਟੌਪ ਦੀਆਂ ਹੋਣਗੀਆਂ ਉੱਥੇ। ਉਹ ਉਹ ਗਰੁੱਪ ਦੀ ਬਾਜੀ ਸੀ ਕਲੱਬ ਦੀ ਵੀਰੇ, ਗੁਰੂ ਸਰ ਕੌਂਕੇ। ਤੜਕ ਬਹੁਤ ਆ ਕਬੂਤਰਾਂ ਤੁਹਾਡਾ। ਗੁਰੂ ਸਰ ਕੌਂਕੇ, ਉੱਥੋਂ ਮੋਟਰਸਾਈਕਲ ਜੇਤੂ ਸੀ ਇਹਦੀ ਕਿ ਉਹਦਾ ਇਹਦੀ ਧੀ ਸੀ।
ਧੀ ਸੀ ਬਾਈ ਇਹਦੀ,
ਠੀਕ ਹੈ, ਉਹ ਕਹੇ ਜੀ ਸੀ।
ਉਹ ਵੀ ਚਿੱਟੀ ਸੀ ਬਾਈ,
ਹਾਂ,
ਕਮੰਡਲੀ
ਕਮੰਡਲੀ ਸੀ ਖੱਟੀ ਕਾਲੀ ਦੀ।
ਓਕੇ, ਤੇ ਇਸ ਬਲੱਡ ਚੋਂ ਸੀ ਵੀਰੇ ਉਹ। ਠੀਕ ਹੈ ਜੀ, ਬਹੁਤ ਵੱਡੀ ਗੱਲ ਆ ਬਾਈ, ਕਾਲਾ ਰੂਮੀ ਪਿਜਨ ਕਲੱਬ ਦੀ ਬਾਜੀ ਜਿੱਤਣੀ।
ਕਬੂਤਰੀ ਬਾਜੀ ਵਾਲਿਆਂ
ਉੱਥੇ ਉੱਡੀ ਸੀ ਜਿੱਤੀ।
ਤਿੰਨ ਕੱਢੇ ਸੀ ਇਹਨੇ ਬਾਈ ਉਹ ਸਾਲ, ਤਿੰਨੀ ਤੈਨੂੰ ਇੱਕ ਆਹ ਡੱਬਾ ਦਿਖਾਉਣਾ,
ਹਾਂ
ਬਿਮਾਰੀ ਪੈ ਗਈ ਉਦੋਂ
ਹਾਂ
ਬਿਮਾਰੀ ਪੈ ਗਈ ਇਹਦੇ ਤਿੰਨ ਬੱਚੇ ਸੀ, ਇੱਕ ਮੋਟਰਸਾਈਕਲ ਜਿੱਤੀ,
ਬੱਚੇ ਹੀ ਰਹਿ ਗਏ।
ਹਾਂ
ਇੱਕ ਕੁੰਬੜ ਵਾਲਾ ਜਿੱਤਿਆ ਵੱਡੀ ਬਾਜੀ ਝਾਲਰ ਵਾਲਾ, ਤੇ ਇੱਕ ਆਹ ਬਾਈ ਇਹਦਾ ਉਹ ਤੈਨੂੰ ਦਿਖਾਉਣਾ, ਇਹ ਹਾਰ ਗਿਆ ਸੀਗਾ, ਮੰਨ ਲਾ ਹਾਰਿਆ ਵੀ ਨਾ ਮੰਨ, ਉੱਥੇ ਦੂਰਾ ਲਾਤਾ ਕਬੂਤਰ, ਰੰਗ ਵੀ ਨਹੀਂ ਸੀ ਉਹਦਾ ਮੈਚ ਹੁੰਦਾ, ਮੋਹਰ ਵੀ ਨਹੀਂ ਸੀ ਲੱਗੀ ਜਿਹੜਾ ਕਬੂਤਰ ਜਿੱਤਿਆ ਆ, ਉਹਨੇ ਆਪਣਾ ਕਬੂਤਰ ਹਰਾਤਾ ਸੀਗਾ ਸਾਢੇ ਛੇ ਵਜੇ, ਕੱਲੇ ਨਾਲ ਕੱਲਾ ਰਹਿ ਕੇ ਬਾਜੀ ਉਹਨਾਂ ਨੇ ਬੰਡੀ ਨਹੀਂ ਕਹਦਾ, ਦੂਰੇ ਹੀ ਲਾਉਣਾ ਲੱਗਿਆ ਹੋਇਆ ਜਦੋਂ ਬੰਡੂ ਕਾ ਅਗਲਾ।
ਹੂੰ ਹੂੰ ਹਾਂ ਹਾਂ ਓਕੇ। ਹੂੰ
ਆ ਇਹਦਾ ਪੁੱਤ ਆ ਬਾਈ, ਮੋਟਰਸਾਈਕਲ ਵਾਲੀ ਦਾ ਭਾਈ ਆ ਇਹ ਸਕਾ, ਇਹ ਵੀ ਕਮਾਂਡਲਾ।
ਹੂੰ
ਇਹ ਉੱਤੇ ਇੱਧਰ ਮੈਂ ਹਰਿਆਣੇ ਦੇ ਕੋਲੇ ਨਾਲ ਹੀ ਲੱਗ ਗਿਆ ਸੀ ਜਾ ਕੇ, ਪਤਾ ਨੀ ਕਿਹੜਾ ਪਿੰਡ ਸੀ, ਮੈਂ ਪਿੰਡ ਭੁੱਲ ਗਿਆ, ਚੋਟੀਆਂ, ਚੋਟੀਆਂ ਛੱਡਿਆ ਸੀ ਬਈ ਇਹ, ਕਾਲਾ ਟੂਸਾ ਕਰਿਆ ਸੀ, ਫੁੱਲ ਚੰਗਾ ਉੱਡਿਆ ਬਈ।
ਹਾਂ, ਚੋਟੀਆਂ। ਹੂੰ
ਉੱਧਰ ਦੂਜੇ ਕਬੂਤਰ ਨੇ ਉਹਦੇ ਮੋਹਰ ਵੀ ਨਹੀਂ ਸੀ, ਉਹ ਕਹਿੰਦੇ ਤੜਕੇ ਸਾਤੋਂ ਬਿਨਾਂ ਮੋਹਰ ਤੋਂ ਉੱਡ ਗਿਆ, ਪਤਾ ਨਹੀਂ ਕਿਵੇਂ ਹੋ ਗਿਆ, ਗੁਰਦੁਆਰਿਓਂ ਪੈਸੇ ਲੈ ਗਏ, ਪਰ ਆਪਣਾ ਕੱਲੇ ਨੂੰ ਕੱਲਾ ਰਹਿ ਕੇ ਬਈ ਆਹ ਹਰਿਆ, ਟਾਵਰ ਤੇ ਟੱਚ ਮਾਰ ਗਿਆ ਸੀ, ਉਹ ਕਬੂਤਰ ਵੀ ਡਿੱਗ ਪਿਆ, ਉਦੋਂ ਬਾਅਦ ਵੀ ਅੱਧਾ ਘੰਟਾ ਉੱਡ ਗਿਆ ਸੀ।
ਓਕੇ। ਹਾਂ, ਕਬੂਤਰ।
ਇਹ ਵੀ ਹਰਿਆ ਨਹੀਂ ਸੀ ਇਹ ਕਬੂਤਰ ਨੂੰ ਮੰਨਦੇ ਬਈ, ਇਹਨੇ ਤਿੰਨ ਸੀ ਇਹ ਭੈਣ ਭਾਈ, ਤਿੰਨ ਹੀ ਜਿੱਤੇ, ਇੱਕ ਮੋਟਰਸਾਈਕਲ, ਇੱਕ ਕੁੰਬੜ ਵਾਲਾ, ਇਹ ਚੋਟੀਆਂ ਉਦਨੇ ਹਰ ਗਈਆਂ।
ਹਾਂ ਹਾਂ, ਇਹਦਾ ਮਾਂ ਪਿਓ ਕਿੱਧਰ ਕਿਵੇਂ ਸੀ, ਕਹੇ ਜਿਹਾ ਸੀ?
ਇਹਦਾ ਮਾਂ ਪਿਓ ਆਹੀ ਆ ਬਈ ਜਿਹੜਾ ਦਿਖਾਇਆ ਹੁਣ ਤੈਨੂੰ ਮੋਟਰਸਾਈਕਲ, ਆ ਮੋਟਰਸਾਈਕਲ ਵਾਲੀ ਦਾ ਪਿਓ ਦਿਖਾਇਆ ਜਿਹੜਾ, ਮੋਟਰਸਾਈਕਲ ਵਾਲੀ ਦਾ ਭਾਈ ਆ ਇਹ ਸਕਾ, ਉਹ ਚਿੱਟੀ ਸੀ, ਇਹ ਡੱਬਾ।
ਕਾਲੇ ਚੀਨੇ ਵਾਲਾ? ਅੱਛਾ, ਸੌਰੀ, ਦੂਜਾ। ਠੀਕ ਹੈ, ਠੀਕ ਹੈ, ਓਕੇ ਓਕੇ ਓਕੇ। ਉਹ ਹੈ ਉਸ ਇੱਕ ਝੋਲੀ ਦੇ ਹੈ।
ਹਾਂ ਇੱਕ ਝੋਲੀ ਦੇ ਬਈ
ਇੱਕ ਝੋਲੀ ਉਹ ਵੀ ਕਮੰਡਲੀ ਸੀ, ਇਹ ਵੀ ਕਮੰਡਲਾ
ਓਕੇ।
ਕਮਾਂਡਲਾ, ਇਹ ਡੱਬਾ, ਇੱਕ ਸਾਹ ਖਾਈ ਚਿੱਟਾ
ਸੀ, ਇੱਕ ਸ਼ਾਹ ਅੱਖਾ ਸੀ, ਚਿੱਟਾ ਸ਼ਾਹ ਅੱਖਾ ਸੀ।
ਹੂੰ
ਜਿਹੜਾ ਕੁੰਬੜ ਵਾਲਾ ਜਿੱਤਿਆ ਸੀ।
ਓਕੇ, ਸਹੀ ਆ। ਲਿਆਓ ਜੀ।
ਆ ਫੱਟੂ ਵਾਲਾ ਸੱਤੂ ਮਲੂਕਾ
ਫੱਤਾ ਮਾਲੋ ਕੇ
ਫੱਤਾ ਮਾਲੂਕਾ,
ਫੱਤਾ ਮਲੂਕਾ, ਪਿੰਡ ਹੀ ਬਦਲਦਾ ਬੰਦਰਾ। ਆਓ ਜੀ।
ਫੱਤਾ ਮਾਲੂ ਕੇ ਜਿੱਤਿਆ ਸੀ ਬਈ ਜਿਹੜਾ ਇਹ ਐਤਕੀ ਡੋਲੀ ਪਹਿਲਾ ਨੰਬਰ ਬਣਾਇਆ ਸੀ ਇਹਨੇ, ਇਹ ਉਹ ਕਬੂਤਰ ਆ ਬਈ।
ਹਾਂ ਹਾਂ, ਓਕੇ। ਇਹਦਾ ਮਾਂ ਬਾਪ?
ਇਹਦਾ ਮਾਂ ਬਾਪ ਬਾਈ ਬਾਈ ਵਾਲਾ ਜਿਹੜਾ ਤੁਹਾਨੂੰ ਵੱਡਾ ਝਲੂਰਾ ਨਾ, ਬਾਈ ਦੇ ਘਰੋਂ ਗੰਜਾ ਆਇਆ ਹੋਇਆ ਸੀ ਸਾਡੇ ਕੋਲ, ਗੰਜਾ ਕਬੂਤਰ ਵੱਜਦਾ ਬਾਈ ਦਾ ਬੱਲੂ ਦਾ, ਉਹ ਵੀ ਉਰੇ ਰਹਿ ਕੇ ਗਿਆ, ਉਹਦੇ ਪੁੱਤ ਦਾ ਇਹ
ਹਾਂ, ਉਹ ਵੀ ਰਹਿ ਕੇ ਗਏ ਇੱਥੇ। ਹਾਂ, ਓਕੇ।
ਕਬੂਤਰ ਲੱਗੇ ਸੀ ਬਾਜੀ ਵਾਲੇ ਚੀਨੇ ਦੀ ਸ਼ਾਹ ਅੱਖੀ।
ਕਬੂਤਰੀ ਜਿਹੜਾ ਬਾਜੀਆਂ ਵਾਲਾ ਪੰਜ ਵਾਲਾ ਤੈਨੂੰ ਦਿਖਾਇਆ, ਉਹਦੀ ਧੀ ਲੱਗੀ ਹੋਈ ਸੀ ਚਿੱਟੀ ਸ਼ਾਹ ਅੱਖੀ।
ਹਾਂ, ਓਕੇ, ਸਹੀ ਹੈ ਬਾਈ।
ਪੈਰ ਬੜੇ ਨਿੱਕੇ ਨਿੱਕੇ।
ਇਹ ਆਪ ਵੀ ਬਈ ਕਬੂਤਰ ਨਿੱਕਾ ਆ, ਗੁੜਕਦਾ ਵੀ ਨਹੀਂ ਸੀਗਾ ਜਦੋਂ ਬਾਜ਼ੀਆਂ ਵੇਲੇ ਉੱਡਦਾ ਸੀ, ਜਮਾ ਕਬੂਤਰੀਆਂ ਵਰਗਾ ਸੀ ਉਹ।
ਹਾਂ
ਸਾਡਾ ਜਿਹੜਾ ਮੁੰਡਾ ਕਬੂਤਰ ਲੈ ਕੇ ਗਿਆ ਬਾਜੀ ਤੇ ਇਹਨੂੰ, ਪਹਿਲਾਂ ਤਾਂ ਉਹਨੇ ਕਬੂਤਰੀ ਵੀ ਲਿਖਾਤੀ ਸੀ, ਫਿਰ ਉਹਨੂੰ ਅਸੀਂ ਫੋਨ ਕਰਕੇ ਦੱਸਿਆ ਵੀ ਨਹੀਂ ਆਪਣਾ ਕਬੂਤਰ ਆ ਵੀ ਹੁਣੀ ਚੇਂਜ ਕਰਾ ਲਾ।
ਹਾਂ
ਚੱਲ ਉਦੋਂ ਤਾਂ ਪਤਾ ਨਹੀਂ ਸੀ ਵੀ ਜਿੱਤੂ ਕੱਲਾ, ਵੀ ਕਈ ਵਾਰੀ ਰੌਲਾ ਪੈ ਜਾਂਦਾ।
ਹਾਂ ਹਾਂ
ਫਿਰ ਉਹਨੇ ਕਿਹਾ ਬਾਈ ਵੀ ਸਾਡੀ ਕਬੂਤਰੀ ਲਗਾਤੀ, ਮੈਂ ਕਬੂਤਰ ਆ ਇਹ।
ਹਾਂ
ਫਿਰ ਇਹ ਚੇਂਜ ਰਹਿ ਵੀ ਉੱਥੇ ਇਕੱਲੇ ਹੀ ਗਿਆ।
ਓਕੇ, ਇਹ ਵੀ ਕਮਾਂਡਲਾ ਹੈ।
ਇਹ ਕਮਾਂਡਲਾ ਹਾਂ ਬਈ, ਇਹ ਬਾਈ ਵਾਲੇ ਗੰਜੇ ਦਾ, ਗੰਜੇ ਦੇ ਪੁੱਤ ਦਾ।
ਇਹ ਚਿੱਟੀ ਕਾਲੀ ਦਾ ਜੀ, ਉਹ ਖੱਟੀ। ਠੀਕ ਹੈ, ਉਹ ਖੱਟੀ ਕਾਲੀ ਦਾ ਸੀ, ਚਿੱਟੀ ਕਾਲੀ ਦਾ ਵੀਰ। ਠੀਕ ਹੈ ਜੀ, ਲਿਆਓ ਜੀ ਅਗਲਾ।
ਉਹ ਵੀ ਹਾਂ ਬਈ,
ਕਬੂਤਰੀਆਂ ਆ ਗਈਆਂ।
ਉਹ ਬਾਲੇ ਨੂੰ ਤਾਂ ਹੁਣ
ਬਾਲੇ ਤਾਂ ਫਿਰ ਵੀਡੀਓ ਹੀ ਬਾਲੇ ਲੰਮੇ ਹੋ ਗਏ, ਮੇਨ ਮੇਨ ਫਿਰ ਦਿਖਾ ਦਿਓ।
ਉਹ ਠੀਕ ਆ, ਫਿਰ ਬਾਹਲੇ ਮੇਨ ਮੇਨ ਦਿਖਾ ਲਓ। ਕਬੂਤਰ ਤਾਂ ਵੀ ਸਾਰੇ ਸਿਰੇ ਹੀ ਆ ਇਹ।
ਇਹ
ਦਿਆਲਗੜ੍ਹ ਵਾਲੀ
ਦਾਲ ਦਿਆਲਗੜ੍ਹ ਵਾਲੇ ਦੀ ਮਾਂ ਹੈ, ਬਾਜੀਆਂ ਵਾਲੇ ਚਿੰਦੇ ਦੀ,
ਹੂੰ, ਆਓ ਜੀ।
ਇਹ ਲਾਲ ਬਗਲ ਵਾਲੇ ਦੀ ਧੀ ਆ ਜਿਹੜਾ ਪੱਠਲਾ ਜਿੱਤਿਆ ਸੀ
ਜਿਹੜਾ ਪੱਠਣਾ ਜਿੱਤਿਆ ਸੀ ਲਾਲ ਬਗਲ ਵਾਲਾ, ਉਹਦੀ ਧੀ ਆ ਬਈ ਇਹ।
ਹੂੰ, ਓਕੇ।
ਇਹਦਾ ਐਤਕੀ ਜਿੱਤਿਆ ਦਿਆਲਗੜ੍ਹ, ਜਿਹੜਾ ਕੱਲਾ ਰਿਹਾ ਜਮਾ, ਇਹਦਾ ਸੀ ਉਹ।
ਹੂੰ, ਉਹ ਇਹਦਾ ਪੁੱਤ ਸੀ।
ਹੂੰ।
ਓਕੇ, ਇਹ ਕਿਹਦੇ ਨਾਲ ਲੱਗੇ ਹੁਣ?
ਇਹ ਲੱਗੀ ਹੋਈ ਸੀ ਬਈ, ਉਹਨੂੰ ਦਿਖਾਇਆ ਜਿਹੜਾ ਪਹਿਲਾਂ
ਹੂੰ,
ਤੇਲੂ ਵਾਲਾ।
ਤੇਲੂ ਵਾਲਿਆਂ ਚੋਂ, ਬਾਈ ਵਾਲਿਆਂ ਚੋਂ ਨਾ, ਉਹਦੇ ਨਾਲ ਲੱਗੀ ਹੋਈ ਸੀ,
ਅੱਛਾ, ਓਕੇ। ਲਓ ਜੀ, ਇਹ ਤੇਲੂ ਵਾਲੇ ਬਲੱਡ ਨਾਲ ਵੀਰੇ ਉਹਦੇ ਨਾਲ ਲੱਗੀ ਪਿਆ।
ਵੀਰੇ ਵਾਲਾ।
ਕਿਹੋ ਜਿਹੇ ਬੱਚੇ ਕੱਢੇ ਫਿਰ ਇਹਨਾਂ ਨੇ?
ਚਿੱਟੇ ਬਈ,
ਹਾਂ,
ਚਿੱਟੇ ਗਲ
ਆ ਆ ਲੱਗੀ ਹੋਈ ਸੀ ਉਹਦੇ ਨਾਲ, ਤੇਲੂ ਤੇਲੂ ਵਾਲੇ ਨਾਲ ਆ ਲੱਗੀ ਹੋਈ।
ਸਾਰੇ ਚਿੱਟੇ ਹੀ ਸੀ। ਆ ਨਹੀਂ ਸੀ।
ਇਹ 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 ਉਹ- ਇਹ ਉਹਦੀ ਕੀ ਲਾ ਇਹ ਲਕੀਰਾਂ ਨਾਲ ਲੱਗੀ ਹੋਈ।
ਲਕੀਰਾਂ ਵਾਲੇ ਨਾਲ ਲੱਗੀ ਹੋਈ ਸੀ, ਉਹ ਵੀ ਉਸੇ ਬਲੱਡ ਚੋਂ ਹੀ ਆ,
ਓਕੇ,
ਤੇਲੂ ਵਾਲੇ ਬਲੱਡ ਚੋਂ ਹੀ ਉਹ।
ਸਹੀ ਆ। ਇੱਕ ਨੌ ਕਾਲਾ ਵੀਰੇ ਇਹਦਾ। ਠੀਕ ਹੈ ਜੀ।
ਬਹੁਤ ਚੰਗੀ
ਕਿਵੇਂ ਉੱਡੇ ਬੱਚੇ ਇਹਦੇ?
ਫੁੱਲ ਉੱਡੇ ਬਈ, ਦਿਆਲਗੜ੍ਹ ਜਿੱਤਿਆ ਕੱਲਾ।
ਹੂੰ ਹੂੰ
ਬੱਚੇ ਉਦੋਂ ਇਹਦਾ ਨਵਾਂ ਜੋੜਾ ਲਾਇਆ ਸੀ, ਦੋ ਹੀ ਕਢਾਏ ਅਸੀਂ, ਜਿਹੜੇ ਆਪਣੇ ਮੇਨ ਜੋੜੇ ਹੁੰਦੇ ਆ, ਚਲੋ ਉਹਨਾਂ ਦੇ ਵੱਧ ਕਢਾ ਲੈਣੇ, ਨਵੀਂ ਸੀ ਉੱਡਦੀ ਲਾਈ ਸੀ, ਦੋ ਬੱਚੇ ਕਢਾਏ ਸੀ ਤੇ ਦੋਨੇ ਜਿੱਤੇ।
ਅੱਛਾ। ਹੂੰ, ਨਵਾਂ ਹੀ ਪਾਸ ਹੋ ਗਿਆ।
ਹਾਂ, ਨਵਾਂ ਹੀ ਪਾਸ ਹੋ ਗਿਆ।
ਸਹੀ ਹੈ ਬਾਈ। ਲਿਆਓ ਜੀ, ਆਹ ਦੱਸੋ।
ਹਾਂ ਬਾਈ, ਸਾਡੀ ਲੰਡੀ ਬਾਜੀ ਦੀ ਆ ਕਬੂਤਰੀ।
ਹੂੰ, ਕਿੱਥੇ ਉੱਡੀ ਸੀ ਇਹ?
ਇਹ ਇਹ ਉੱਡੀ ਕਿਤੇ ਨਹੀਂ ਹੈਗੀ ਬਈ, ਛੱਡੀ ਵੀ ਨਹੀਂ ਬਾਜੀ ਅਸੀਂ। ਇਹ ਬੱਚਾ ਹੁੰਦੀ ਸਿੱਧੀ ਨਹੀਂ ਹੋਈ, ਇਹਦੇ ਕਰਕੇ ਤਾਂ ਬਈ ਸਾਡਾ ਬੰਦਾ ਮਰ ਜਾਣਾ ਸੀ ਇੱਕ।
ਹਾਂ, ਲੈ।
ਉਹ ਇਹ ਕੋਠੀ ਤੇ ਬਹਿ ਗਿਆ ਬੱਚਾ ਹੁੰਦਾ, ਉਹ ਜਦੋਂ ਰਾਤ ਨੂੰ ਉਹਨੂੰ ਫੜਨ ਲੱਗਿਆ, ਇਹਦੀ ਪੂਛ ਤਾਂ ਆ ਗਈ ਉਹਦੇ ਹੱਥ 'ਚ, ਨਾਲ ਤਾਂ ਪੂਛ ਪੱਟੀ ਗਈ, ਨਾਲੇ ਉਹ ਡਿੱਗ ਪਿਆ ਬਈ ਤਾਹਾਂ ਤੋਂ।
ਹਾਂ ਹਾਂ, ਓਏ ਹੋਏ,
ਬਹੁਤ ਕਸੂਤਾ ਡਿੱਗਣਾ ਸੀ ਪਰ ਬਚ ਗਿਆ। ਜੇ ਕੋਠੀ ਬਾਹਲੀ ਉੱਚੀ, ਜੇ ਕਿਤੇ ਥੱਲੇ ਡਿੱਗ ਪੈਂਦਾ ਤਾਂ ਨੁਕਸਾਨ ਹੋ ਜਾਂਦਾ।
ਨਹੀਂ ਇਹ ਤਾਂ ਬਚਾ ਕੇ ਰੱਖਿਆ ਕਰੋ ਯਾਰ, ਇਹ ਤਾਂ ਖੰਭਾਂ ਦੀ ਮੁੱਠੀ ਹੈ।
ਫਿਰ ਇਹਦੀ ਪੂਛ ਪੱਟੀ ਗਈ, ਇਹ ਲੰਡ- ਅਸੀਂ ਉਹਨੂੰ ਕਿਹਾ ਵੀ ਸੀ ਵੀ ਤੇਰੇ ਹਿਸਾਬ 'ਚ ਨਹੀਂ ਆਉਂਦੀ ਨਾ ਫੜੀ, ਉਹਨੇ ਐ ਝੁੱਟ ਮਾਰੀ, ਇਹਦੀ ਪੂਛ ਨਿਕਲ ਗਈ।
ਹੂੰ,
ਉਦੋਂ ਬਾਅਦ ਇਹ ਫੜਤਾ ਸੀ ਲਈ, ਚੱਲ ਇਹਨੂੰ ਅਸੀਂ ਲੰਡੀ ਵੀ ਕਹਿਣ ਲੱਗ ਗਏ ਬਈ।
ਇਹ ਤਾਂ ਐ ਵੀ ਖੰਭਾਂ ਦੀ ਮੁੱਠੀ ਆ ਇਹਦਾ ਕੁਛ।
ਹਾਂ, ਇਹ ਜਿਹੜੇ ਲਾਲ ਬਗਲ ਵਾਲਾ ਆਪਣੇ ਭੱਠਣਾ ਜਿੱਤਿਆ ਸੀ, ਉਹਦੀ ਭੈਣ ਆ ਬਈ ਸਕੀ।
ਓਕੇ,
ਇਹਦੀ ਲਾਲ ਬਹੁਤ
ਹੂੰ, ਇਹਦੀ ਲਾਲ ਫੁੱਲ ਉੱਡਦੀ ਆ ਬਈ।
ਸਹੀ ਹੈ ਬਾਈ।
ਆ ਕੁੱਤੇ ਵਾਲੀ।
ਤੁਹਾਡੇ ਕੋਲੇ ਕਾਲੇ ਚੀਨੇ ਕਬੂਤਰੀ ਵਾਲੇ ਨੇ ਹਨਾ?
ਹਾਂ, ਕਾਲੇ ਚੀਨੇ ਦਾ ਬਲੱਡ ਬਾਈ ਫਿਰ ਅਸੀਂ ਸਾਰਿਆਂ 'ਚ ਹੀ ਲਏ, ਉਹ ਜਾਂਦੇ ਨਹੀਂ ਹੈਗੇ ਬਈ ਆਪਣੇ, ਚਾਹੇ ਅਸੀਂ ਤਾਂ ਕੋਠਿਆਂ ਤੇ ਛੱਡ, ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੁੰਦੀ ਤੜਕੇ ਵੀ ਆਪਣਾ ਭਾਜੂ ਪਿੰਡ ਛੋਟਾ ਜਿਹਾ।
ਹੂੰ ਤੁਰਦੇ ਨਹੀਂ ਹੈਗੇ। ਤੁਰੇ ਕਿੰਨੇ ਕੁ ਬਾਜੀ ਤੋਂ ਤੁਹਾਡੇ ਵੈ ਕਬੂਤਰ?
ਕੋਈ ਕਹਿੰਦਾ ਵੀ ਜੇ ਚਾਲੀ ਛੱਡੀਆਂ ਦੋ ਤੋਂ ਵਾਗੇ ਹੁਣ ਉਹ ਵੀ ਮੌ- ਜਾਂਦੇ ਨੀ, ਆਪਾਂ ਨੂੰ ਟੈਨਸ਼ਨ ਹੀ ਨਹੀਂ ਹੁੰਦੀ ਵੱਡੇ ਛੋਟੇ ਪਿੰਡ ਦੀ ਬਈ, ਵੀ ਆਪਣਾ ਤਾਂ ਜਾਣਾ ਹੀ ਨਹੀਂ ਹੈਗਾ
ਬੱਲੇ ਬੱਲੇ, ਇੰਨਾ ਰਿਜ਼ਲਟ ਹੈ ਇਹਨਾਂ ਦਾ। ਹਾਂ, ਬਹੁਤ ਵੱਡੀ ਗੱਲ ਆ, ਨਹੀਂ ਤਾਂ ਪਿੰਡ ਤੁਰਨ ਦੇ ਹੀ ਚੱਕਰ ਰਹਿੰਦਾ ਹਨਾ।
ਨਾ, ਜਾਣ ਜੂਣ ਵਾਲਾ ਹੈ ਹੀ ਨਹੀਂ ਬਾਈ ਆਪਣਾ ਕਬੂਤਰਾਂ।
ਆ ਮੌਜ ਕਿੱਧਰਲੇ ਪਾਸੇ, ਇੱਕ ਬਾਈ ਵਾਲਿਆਂ ਚੋਂ ਹੀ ਆ?
ਬਾਈ ਵਾਲਿਆਂ ਚ ਇਹਦੀ ਮਾਂ ਬਈ
ਅੱਛਾ,
ਸ਼ਾਖੀ
ਸ਼ਾਖੀ ਹੈ ਇਹਦੀ ਮਾਂ
ਓਕੇ,
ਇਹ ਬਾਲੀਆਂ ਬਾਜੀ ਜਿੱਤਿਆ ਜਿਹੜਾ ਚੀਨਾ ਉਹਦੀ ਹੈ।
ਉਹਦੀ ਆ।
ਅੱਛਾ,
ਲਾਲ ਬਗਲ ਵਾਲਾ ਕੱਲਾ ਜਿੱਤਿਆ, ਵੀਰੇ ਪੂਰੇ ਵਾਲੇ ਵਾਲੇ ਜਿੱਤੇ ਨੇ ਉਹ ਇਹਨਾਂ ਨਾਲ ਦੀ।
ਹੂੰ ਸਹੀ ਆ। ਲਓ ਜੀ, ਆਹ ਦੱਸੋ
ਆ ਪੁੱਟੇ ਬਈ ਐਤਕੀ ਐਲ ਈ ਡੀ ਜਿੱਤੀ ਜਿਹੜੀ।
ਜਿਹੜੇ ਐਤਕੀ ਜਿੱਤੇ ਪੁੱਟ, ਨੌ ਜੂਨ ਦੀ ਬਾਜੀ ਸੀ ਨਾ ਸ਼ਾਇਦ।
ਹੂੰ ਹਾਂ ਬਈ
ਹੂੰ ਓਕੇ, ਇਹ ਐਲ ਸੀ ਡੀ ਜੇਤੂ ਆ ਬਾਈ ਜੀ। ਠੀਕ ਆ, ਕਿੰਨੇ ਉੱਡੇ ਸੀ ਉੱਥੇ?
ਉੱਥੇ ਬਈ ਕਬੂਤਰ ਤਾਂ ਇੱਕ ਇੱਕ ਸੌ ਚੌਂਤੀ ਪੈਂਤੀ ਕਬੂਤਰ ਸੀਗੇ
ਇੱਕ ਸੌ ਚੌਂਤੀ ਸੀ, ਪਤਾ ਨੀ ਕਿੰਨੇ
ਹਾਂ,
ਉੱਥੇ, ਇਹਨੇ ਤੀਜਾ ਨੰਬਰ ਬਣਾਇਆ ਸੀ।
ਓਕੇ,
ਹੂੰ
ਰਾਣਾ ਸਾਹਿਬ ਕੋਲ ਪਿੰਡ ਆ ਸ਼ਾਇਦ ਇਹ, ਉਹੀ ਪਿੰਡ ਹੋਈ ਹੈ।
ਹਾਂ, ਰਾੜਾ ਸਾਹਿਬ ਕੋਲੇ ਬਈ।
ਇੱਕ ਪਹਿਲਾਂ ਬਾਜੀ ਹੋਈ ਸੀ ਬਾਈ ਸੋਨੂ ਰੰਗਿਆਂ ਤੇ ਰਵੀ ਡੇਹਲੋਂ ਵਰਗੇ ਇਹਨਾਂ ਨੇ ਕਰਾਈ ਸੀ ਬਾਜੀਆਂ, ਆਪਾਂ ਦੋਨੇ ਹੀ ਲਾਈਵ ਕਰਨੇ। ਉਹ ਪਹਿਲੇ ਤੇ ਮੀਂਹ ਆ ਗਿਆ ਸੀ, ਨਹੀਂ ਮੀਂਹ ਹਨੇਰੀ ਸੀ ਕੱਲੀ। ਲਓ ਜੀ, ਲਿਓ ਜੀ,
ਕੰਸਾਂ
ਇਹ ਵੀ ਬਾਈ ਉਹ ਪੰਜ ਬਾਜੀਆਂ ਵਾਲੇ ਦਾ ਪੁੱਤ ਆ ਚੀਨੇ ਦਾ, ਇਹ ਖੱਟੀਆਂ ਦਾ ਜਮਾ ਚੱਟਾ।
ਓਕੇ,
ਦੋ ਜਿੱਤਿਆ ਇਹ ਬਾਜੀ ਦੀ।
ਇਹ ਐਤਕੀ ਦੋ ਜਿੱਤਿਆ ਬਈ, ਇੱਕ ਦੁੱਲੇ ਵਾਲਾ ਸੱਤ ਦਾ ਟਾਈਮ ਕਰਿਆ ਸੀ ਉੱਥੇ ਦੋ ਕਬੂਤਰਾਂ ਨੇ।
ਕਿੱਥੇ ਕਿੱਥੇ? ਹਾਂ, ਓਕੇ,
ਇਹ ਆਪਣਾ ਸੱਤ ਦਾ ਟਾਈਮ ਕਰਕੇ ਬਈ ਛਤਰੀ ਤੇ ਬੈਠਾ ਸੀ, ਪੰਜਾਹ ਉੱਡੇ ਸੀ ਮੈਨੂੰ ਲੱਗਦਾ।
ਹੂੰ
ਇੱਕ ਬਾਈ ਸੰਦੀਪ ਨੱਥੋਕੇ ਵਾਲੇ ਦਾ ਸੀ, ਉਹਨੇ ਟਾਈਮ ਕਰਿਆ ਸੀ, ਇੱਕ ਇਹਨੇ ਕਰਿਆ ਸੀ ਬਈ।
ਓਕੇ,
ਤੇ ਉਦੋਂ ਬਾਅਦ ਦੂਜੀ ਬਾਜੀ ਇਹ ਵੀਰੇ ਵਾਲਾ ਬਾਈ, ਹਾਂ ਵੀਰ, ਵੀਰ ਕਲਾਂ,
ਪੀਰ ਕਲਾ, ਅੱਛਾ ਮਾਨਸਾ ਜ਼ਿਲ੍ਹੇ 'ਚ ਹੀ ਹੈ ਵੀ।
ਹਾਂ ਵੀਰ, ਹਾਂ ਹਾਂ ਵੀਰ ਉੱਥੇ ਜਿੱਤਿਆ ਜੀ।
ਓਕੇ, ਸਹੀ ਆ। ਕਿੰਨੇ ਉੱਡੇ ਸੀ ਵੀਰ?
ਵੀਰ ਕਿੰਨੇ ਉੱਡੇ ਸੀ ਮੋਟੂ?
ਅੱਛਾ ਹੀ ਬਾਈ।
ਹੈਗੇ ਸੱਤਰ ਅੱਸੀ ਕਬੂਤਰ, ਅੱਸੀ ਬਈ।
ਓਕੇ, ਲਾਡੀ ਵੜਿੰਗ ਨਾਲ ਤੇਰੀ ਵੀਡੀਓ ਪਈ ਵੀ ਆ ਕਿ ਮੈਂ ਵੇਖੀ ਨੀ? ਮੈਂ ਵੇਖੀ ਆ ਇੱਕ ਯਾਰ, ਮੈਨੂੰ ਲੱਗਦਾ ਕਾਕੇ ਦੀ ਕਿਸੇ ਦੀ।
ਇਹ ਤਾਂ ਉਰੇ ਹੀ ਹੁੰਦਾ ਬਈ ਆਪਣੇ ਕੋਲੇ ਮੁੰਡਾ।
ਅੱਛਾ, ਰੀਲ ਵੇਖੀ ਸੀ ਮੈਂ ਯਾਰ ਇੰਸਟਾਗ੍ਰਾਮ ਤੇ। ਲਓ ਜੀ, ਹੋਰ ਕੋਕਿਆ?
ਓਕੇ ਆ ਬਸ ਬਈ ਆਹੀ
ਉਹ ਕਬੂਤਰ ਬਥੇਰੇ ਨੇ ਹੁਣ।
ਕਬੂਤਰ ਬਾਹਲੇ ਨੇ ਬਈ, ਹੁਣ ਕਿੰਨੇ ਕ ਦਿਖਾਈ ਜਾਵਾਂ।
ਹਾਂ, ਬਾਲੇ ਤਾਂ ਚਲੋ ਨਹੀਂ ਨਹੀਂ ਜਾਇਜ਼ ਗੱਲ ਆ, ਕਬੂਤਰ ਤੁਹਾਡੇ ਸਾਰੇ ਚੰਗੇ।
ਹਾਂ ਵੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਪਿਆਰੇ ਦਾ ਤੇ ਗੁਰਪ੍ਰੀਤ ਦਾ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸੋ ਜੀ। ਬਹੁਤ ਬਹੁਤ ਧੰਨਵਾਦ, thank you ਜੀ।